ਸ਼੍ਰੋਮਣੀ ਅਕਾਲੀ ਦਲ ਇਸਤਰੀ ਵਿੰਗ ਦੀ ਜ਼ਿਲ੍ਹਾ ਪ੍ਰਧਾਨ ਚਰਨਜੀਤ ਕੌਰ ਨੇ ਕਿਹਾ, ਪੰਜਾਬ ਦੇ ਮੁੱਖ ਮੰਤਰੀ ਔਰਤਾਂ ਨੂੰ ਦੇਣ ਰੱਖੜੀ ਦੇ ਉੱਤੇ ਗਿਆਰਾਂ ਗਿਆਰਾਂ ਸੌ ਰੁਪਈਆ। ਐਤਵਾਰ ਨੂੰ ਛੇ ਵਜੇ ਦੇ ਲਗਭਗ ਬਠਿੰਡਾ ਦੀ ਚੰਦਸਰ ਬਸਤੀ ਵਿਖੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਮੇਲਾ ਤੀਜ ਦਾ ਇੱਕ ਸਮਾਗਮ ਕਰਵਾਇਆ ਗਿਆ, ਜਿਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਇਸਤਰੀ ਵਿੰਗ ਦੀ ਜ਼ਿਲ੍ਹਾ ਪ੍ਰਧਾਨ ਚਰਨਜੀਤ ਕੌਰ ਨੇ ਬੋਲਦਿਆਂ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਜੋ ਔਰਤਾਂ ਦੇ ਨਾਲ ਹਜ਼ਾਰ ਹਜ਼ਾਰ ਰੁਪਈਆ ਦੇਣ ਦਾ ਵਾਅਦਾ ਕੀਤਾ ਸੀ, ਲੇਕਿਨ ਉਹ ਨਹੀਂ ਨਹੀਂ ਦਿੱਤਾ ਗਿਆ ਤੇ ਹੁਣ ਉਹ ਔਰਤਾਂ ਨੂੰ ਇਸ ਰੱਖੜੀ ਦੇ ਤਿਉਹਾਰ ਤੇ ਗਿਆਰਾਂ ਗਿਆਰਾਂ ਸੌ ਰੁਪਈਆ ਦੇਵੇ।
ਮੁੰਡੇ ਆਵੇ।
ਮੁੰਡੇ ਨੂੰ ਬੁਲਾਈਏ।
ਉੱਠਿਆ ਨੀ, ਕਿਹੜੀ ਗੱਲੋਂ ਉੱਠਿਆ? ਸਹੁਰਾ ਮੇਰਾ ਅੰਨ੍ਹਾ ਤੇ ਰਾਤੀਂ ਮੰਗੇ ਗੰਨਾ। ਸਹੁਰਾ ਮੇਰਾ ਅੰਨ੍ਹਾ ਤੇ ਰਾਤੀਂ ਮੰਗੇ ਗੰਨਾ। ਉੱਠਿਆ ਨੀ ਦਮ ਪੀੜਾ ਉੱਠਿਆ, ਦਮ ਪੀੜਾ ਉੱਠਿਆ ਨੀ ਦਮ ਪੀੜਾ ਉੱਠਿਆ। ਕਿਹੜੀ ਗੱਲੋਂ ਉੱਠਿਆ ਨੀ, ਕਿਹੜੀ ਗੱਲੋਂ ਉੱਠਿਆ? ਦਮ ਪੀੜਾ ਉੱਠਿਆ।
ਗੁੱਡੀਆ ਬੇਟਾ, ਅੱਗੇ ਨਾ ਆਓ। ਪਿੱਛੇ ਨੂੰ ਹੋ ਜਾ, ਪਿੱਛੇ।
ਸਮਾਈ ਭੈਣ ਦੇ ਨਾਲ ਹੀ ਲੋਟ, ਜਾਂ ਤਾਂ ਭੈਣੇ ਸਾਡੇ ਆ ਜਾਂ ਫਿਰ ਕਰ ਦਾਂਗੇ ਲੋਟ। ਨੀ ਤੂੰ ਕੀ ਜਾਣੇ ਸਾਡਾ ਸਿੱਧੂਆਂ ਦਾ ਗੋਤ, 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 ਨੀ ਤੂੰ ਕੀ। ਕਿੱਥੋਂ ਦਾ ਬਈ, ਕਿੱਥੋਂ ਦਾ? ਦੱਸ ਬਾਬਾ ਜੀ ਕਿੱਥੋਂ ਦਾ? ਕਿੱਥੋਂ ਦਾ ਬਈ, ਕਿੱਥੋਂ ਦਾ? ਦੱਸ ਬਾਬਾ ਜੀ ਕਿੱਥੋਂ ਦਾ? ਕਿੱਥੋਂ ਦਾ ਜੀ, ਕਿੱਥੋਂ ਦਾ? ਪੱਟੀ ਦੇ ਨਾਲ ਪੱਟੀ ਮੈਂ ਉੱਥੇ ਪਾਈ ਹੱਟੀ। ਪੱਟੀ ਦੇ ਨਾਲ ਪੱਟੀ ਜੀ ਮੈਂ ਉੱਥੇ ਪਾਈ ਹੱਟੀ। ਇੱਕ ਉੱਥੋਂ ਦੀ ਪੱਟੀ ਚੱਟੀ ਜੀ ਮੈਂ ਉੱਥੋਂ ਦਾ। ਤੂੰ ਕਿੱਥੋਂ ਦਾ? ਦੱਸ ਬਾਬਾ ਤੂੰ ਕਿੱਥੋਂ ਦਾ? ਬਾਬਾ ਸਿੱਧਾ ਸਿੱਧਾ ਬੋਲ, ਗੱਲਾਂ ਕਰਨਾ ਗੋਲ।
ਬੇਟਾ, ਸਾਈਡ ਤੇ ਮਾੜਾ, ਸਾਈਡ ਤੇ।
ਬਾਬਾ ਤੂੰ ਕਿੱਥੋਂ ਦਾ? ਕਿੱਥੋਂ ਦਾ ਬਈ, ਕਿੱਥੋਂ ਦਾ? ਦੱਸ ਬਾਬਾ ਤੂੰ ਕਿੱਥੋਂ ਦਾ? ਕਿੱਥੋਂ ਦਾ ਬਈ, ਕਿੱਥੋਂ ਦਾ? ਸੇਖੋਂ ਕੋਲ ਜਲੂਰ, ਨੇੜੇ ਹੋਵੋ ਤਾਂ ਹਜੂਰ। ਸੇਖੋਂ ਦੇ ਕੋਲ ਜਲੂਰ, ਨੇੜੇ ਹੋਵੋ ਤਾਂ ਹਜੂਰ, ਤੁਹਾਨੂੰ ਦੱਸੂਗਾ ਜ਼ਰੂਰ ਜੀ ਮੈਂ ਉੱਥੋਂ ਦਾ। ਕਿੱਥੋਂ ਦਾ ਜੀ, ਕਿੱਥੋਂ ਦਾ? ਦੱਸ ਬਾਬਾ ਤੂੰ ਕਿੱਥੋਂ ਦਾ? ਕਿੱਥੋਂ ਦਾ ਬਈ, ਕਿੱਥੋਂ ਦਾ? ਦੱਸ ਬਾਬਾ ਤੂੰ ਕਿੱਥੋਂ ਦਾ? ਮੇਰੀ ਜੁੱਤੀ ਦੇ ਵਿੱਚ ਮੇਖਾਂ, ਤੈਨੂੰ ਆਉਣਾ ਥੋੜਾ ਜਿਹਾ ਸੇਖਾਂ। ਦੱਸ ਬਾਬਾ ਤੂੰ ਕਿੱਥੋਂ ਦਾ? ਕਿੱਥੋਂ ਦਾ ਬਈ, ਕਿੱਥੋਂ ਦਾ? ਦੱਸ ਬਾਬਾ ਤੂੰ ਕਿੱਥੋਂ ਦਾ? ਬਾਬਾ ਕੁੜੀਆਂ ਨੇ ਬਾਬਾ ਢਾਹ ਲਿਆ, ਬਾਬੇ ਨੇ ਪੰਗਾ ਪਾ ਲਿਆ। ਕੁੜੀਆਂ ਨੇ ਬਾਬਾ ਢਾਹ ਲਿਆ, ਬਾਬੇ ਨੇ ਪੰਗਾ ਪਾ ਲਿਆ।
ਦੇਖ ਲਾ ਓਏ ਚਿੱਟ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਦੀਪ ਕੌਰ ਅਤੇ ਮੈਂ ਅੱਜ ਆਪਣੇ ਪੇਕੇ ਘਰ ਦੇ ਵਿੱਚ ਆਈ ਹਾਂ ਤੀਆਂ ਦਾ ਤਿਉਹਾਰ ਮਨਾਉਣ ਦੇ ਲਈ, ਜੋ ਮੇਰਾ ਵੀਰ ਸੁਖਚਰਨ ਸਿੰਘ ਬਰਾੜ, ਜੋ ਕਿ ਕਾਫੀ ਮਤਲਬ ਟਾਈਮ ਤੋਂ ਤੀਆਂ ਦਾ ਹਰੇਕ ਸਾਲ ਤਿਉਹਾਰ ਇਹ ਮਨਾਉਂਦੇ ਨੇ ਅਤੇ ਬੜਾ ਹੀ ਖੁਸ਼ੀਆਂ ਭਰਿਆ ਇਹ ਦਿਨ ਹੁੰਦਾ ਸਾਡੇ ਲਈ, ਸਾਰੀਆਂ ਧੀਆਂ ਭੈਣਾਂ ਦੇ ਲਈ। ਅਤੇ ਮਤਲਬ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਮੈਂ ਇੱਥੇ ਆਉਂਦੀ ਹਾਂ, ਫਿਰ ਸਾਰੀਆਂ ਘਰਾਂ ਦੀਆਂ ਇਕੱਠੀਆਂ ਹੁੰਦੀਆਂ ਨੇ। ਸਾਡਾ ਇੱਕ ਪੰਜਾਬੀ ਕਲਚਰ ਜੋ ਕਿ ਮਤਲਬ ਸਾਡੇ ਹੁਣ ਭੁੱਲਦੇ ਜਾ ਰਹੇ ਨੇ, ਨੌਜਵਾਨਾਂ ਨੂੰ ਤਾਂ ਕੁਛ ਪਤਾ ਹੀ ਨਹੀਂ ਹੈ ਤੀਆਂ ਅਤੇ ਰੀਂਝਣਾਂ ਕੀ ਹੁੰਦੀਆਂ ਨੇ, ਅਤੇ ਪਰ ਇਹਦੇ ਨਾਲ ਇੱਕ ਇਹ ਵੀ ਹੈ ਵੀ ਇਹ ਕਾਇਮ ਰਹੇਗਾ ਵਿਰਸਾ ਸਾਡਾ। ਅਤੇ ਮੈਨੂੰ ਇਹ ਬੜਾ ਖੁਸ਼ੀ ਹੁੰਦੀ ਹੈ, ਮੇਰੇ ਵੀਰ 'ਤੇ ਮੈਨੂੰ ਬੜਾ ਮਾਣ ਹੈ ਵੀ ਉਹ ਸਾਨੂੰ ਬੁਲਾਉਂਦਾ ਏ ਸਾਰੀਆਂ ਭੈਣਾਂ ਨੂੰ, ਅਤੇ ਅਸੀਂ ਇੱਥੇ ਜਾ ਕੇ ਆ ਕੇ ਸਾਰਿਆਂ ਨੂੰ ਮਿਲਦੇ ਹਾਂ ਅਤੇ ਇੱਕ ਆਪਣੇ ਪੁਰਾਣੇ ਸੱਭਿਆਚਾਰ ਨੂੰ ਯਾਦ ਕਰਦੇ ਹਾਂ। ਅਤੇ ਗਿ ਇਹਦੇ ਨਾਲ ਸਾਡੇ ਸਾਰੇ ਭੈਣ ਭਰਾ, ਮਤਲਬ ਜੋ ਵੀ ਛੋਟੇ ਬੱਚੇ ਆ, ਉਹਨਾਂ ਨੂੰ ਵੀ ਇਹਦੇ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ। ਤਾਂ ਜੋ ਵੀ ਮੈਂ ਹਰ ਕਿਸੇ ਭੈਣ ਭਰਾ ਨੂੰ ਇਹ ਚਾਹੁੰਦੀ ਹਾਂ ਵੀ ਉਹ ਵੀ ਇਸ ਤਰ੍ਹਾਂ ਦੇ ਉਪਰਾਲੇ ਕਰਨ। ਹੋਰ ਵੀਰਾਂ ਨੂੰ ਵੀ ਮੈਂ ਇਹ ਬੇਨਤੀ ਕਰਦੀ ਹਾਂ ਵੀ ਉਹ ਵੀ ਇਸ ਤਰ੍ਹਾਂ ਦੇ ਉਪਰਾਲੇ ਕਰਨ, ਭੈਣਾਂ ਨੂੰ, ਆਪਣੇ ਘਰਾਂ ਦਿਆਂ ਨੂੰ ਜੋ ਵੀ ਹੈ ਉਹਨਾਂ ਨੂੰ ਬੁਲਾਉਣ। ਇਹਦੇ ਨਾਲ ਪਿਆਰ ਮੁਹੱਬਤ ਫੈਲਦਾ। ਨੌਜਵਾਨ ਬੱਚੇ ਜਿਹੜੇ ਸਾਡੇ ਨਿੱਕੇ ਛੋਟੇ ਬੱਚੇ ਆ, ਉਹਨਾਂ ਨੂੰ ਇੱਕ ਇਹਦੇ ਬਾਰੇ 'ਚ ਸਾਰਾ ਕੁਛ ਪਤਾ ਲੱਗਦਾ ਏ ਵੀ ਇਹ ਸਾਡਾ ਸੱਭਿਆਚਾਰ ਹੈ। ਇਹ ਇੱਕ ਮਤਲਬ ਜਿਸ ਦੇ ਵਿੱਚ ਉਹ ਬੱਚੇ ਵੀ ਮਤਲਬ ਇਸ ਨੂੰ ਬੋਲੀਆਂ, ਜਿਵੇਂ ਕਿ ਹੁਣ ਅੱਜ ਕੱਲ੍ਹ ਡੀ ਜੇ 'ਤੇ ਨੱਚਦੇ ਨੇ ਬੱਚੇ, ਡੀ ਜੇ 'ਤੇ ਕੁਛ ਵੀ ਨਹੀਂ ਪਤਾ ਲੱਗਦਾ, ਉਹ ਬੋਲੀਆਂ ਗੀਤ ਗਾਉਂਦੇ ਨੇ, ਮਤਲਬ ਨੱਚੀ ਜਾਂਦੇ ਨੇ। ਇੱਥੇ ਇੱਕ ਬੱਚਾ ਆਪ ਗਾਉਂਦਾ ਏ, ਇੱਕ ਬੱਚੇ ਨੂੰ ਆਪ ਬੋਲੀਆਂ ਪਾਉਣ ਦਾ ਮੌਕਾ ਮਿਲਦਾ ਏ, ਜਿਸ ਦੇ ਨਾਲ ਬੱਚਿਆਂ ਦੇ ਵਿੱਚ ਫਿਜ਼ੀਕਲ ਫਿਟਨੈਸ ਵੀ ਰਹਿੰਦੀ ਹੈ। ਵੀ ਮੈਂ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਾਂਗੀ ਵੀ ਇੱਦਾਂ ਦੇ ਹੋਰ ਮੌਕੇ ਮਤਲਬ ਪੈਦਾ ਕਰੋ। ਹੋਰ ਭੈਣ ਭਰਾਵਾਂ ਨੂੰ ਚਾਹੁੰਦੀ ਹਾਂ ਵੀ ਇੱਦਾਂ ਦੀਆਂ ਤੀਆਂ ਤਰਿੰਜਣਾਂ ਲਵਾਓ ਸਾਉਣ ਦੇ ਮਹੀਨੇ ਦੇ ਵਿੱਚ, ਤਾਂ ਜੋ ਭੈਣ ਭਰਾ ਮਿਲਣ, ਇਹਦੇ ਨਾਲ ਪਿਆਰ ਮੁਹੱਬਤ ਵਧੇ ਅਤੇ ਸਾਡਾ ਵਿਰਸਾ ਮਤਲਬ ਲੌਂਗ ਟਾਈਮ ਲਈ ਚੱਲੇ, ਜਿਹਨੂੰ ਅਸੀਂ ਭੁੱਲਦੇ ਜਾ ਰਹੇ ਹਾਂ। Thank you.
ਹਾਂਜੀ, ਮੇਰਾ ਨਾਮ ਚਰਨਜੀਤ ਕੌਰ ਹੈਗਾ। ਮੈਂ ਸ਼੍ਰੋਮਣੀ ਅਕਾਲੀ ਦਲ ਇਸਤਰੀ ਵਿੰਗ ਦੀ ਜ਼ਿਲ੍ਹਾ ਪ੍ਰਧਾਨ ਹੈਗੀ ਅਤੇ ਮੈਂ ਆਪਣੇ ਘਰ ਦੇ ਵਿੱਚ ਅੱਜ ਤੀਆਂ ਦਾ ਪ੍ਰੋਗਰਾਮ ਰੱਖਿਆ ਸੀ, ਜੋ ਕਿ ਮੇਰੇ ਮਤਲਬ ਚੰਸਰ ਨਗਰ ਦੀਆਂ ਬੀਬੀਆਂ ਮੇਰੇ ਨਾਲ ਰਲ ਮਿਲ ਕੇ ਤੀਆਂ ਦਾ ਤਿਉਹਾਰ ਵਧੀਆ ਮਨਾ ਰਹੀਆਂ ਨੇ ਅਤੇ ਇੰਜੋਏ ਵੀ ਕਰ ਰਹੀਆਂ ਨੇ। ਤੁਸੀਂ ਦੇਖ ਹੀ ਰਹੇ ਹੋਗੇ ਰਲ ਮਿਲ ਕੇ ਜਿਹੜੀਆਂ ਇਹ ਉਹ ਭੈਣਾਂ ਨੇ ਜਿਹੜੀਆਂ ਕਿ ਆਪਦੇ ਘਰੇਲੂ ਰੁਝੇਵਿਆਂ ਦੇ ਕਾਰਨ ਪੇਕੇ ਘਰ ਨਹੀਂ ਜਾ ਸਕਦੀਆਂ ਅਤੇ ਉਹ ਆਪਦੀ ਮਤਲਬ ਘਰ ਦੇ ਕੰਮਾਂ ਕਾਰਾਂ 'ਚੋਂ ਛੱਡ ਕੇ ਇੱਥੇ ਹੀ ਆਪਦੀ ਖੁਸ਼ੀ ਮਤਲਬ ਮਨਾਉਂਦੀਆਂ ਨੇਗੀਆਂ। ਇਹ ਸਾਲ ਤੋਂ ਤਿਉਹਾਰ ਆਉਂਦਾ ਅਤੇ ਮੈਨੂੰ ਪੰਜ ਸਾਲ ਹੋ ਗਏ, ਪੰਜ ਸਾਲ ਤੋਂ ਲਗਾਤਾਰ ਅਸੀਂ ਹਰ ਸਾਲ ਇਸੇ ਤਰ੍ਹਾਂ ਹੀ ਤਿਉਹਾਰ ਮਨਾਉਂਦੇ ਹਾਂ ਅਤੇ ਅਸੀਂ ਆਪਦਾ ਟਾਈਮ ਕੱਢਦੇ ਆਂਗੇ ਅਤੇ ਟਾਈਮ ਕੱਢ ਕੇ ਆਪਦੀ ਖੁਸ਼ੀ ਮਨਾਉਂਦੇ ਹੈਗੇ ਹਾਂ। ਅਤੇ ਪਰਮਾਤਮਾ ਵਾਹਿਗੁਰੂ ਮਿਹਰ ਕਰੇ ਕਿ ਮੈਂ ਜ ਜਦੋਂ ਤੱਕ ਮੇਰੇ ਵਿੱਚ ਸਾਹ ਨੇ ਅਤੇ ਮੈਂ ਇਸੇ ਤਰ੍ਹਾਂ ਇਹ ਮਤਲਬ ਭੈਣਾਂ ਨੂੰ ਇਕੱਠੇ ਹੋ ਕੇ ਤਿਉਹਾਰ ਮਨਾਉਂਦੀ ਰਵਾਂਗੀ। ਅਤੇ ਨਾਲ ਹੀ ਇੱਕ ਮੈਂ ਹੋਰ ਵੀ ਜਿਹੜੀ ਹੁਣ ਇਸ ਟਾਈਮ ਪੰਜਾਬ ਸਰਕਾਰ ਭਗਵੰਤ ਮਾਨ ਜੀ ਦੀ ਸਰਕਾਰ ਚੱਲ ਰਹੀ ਹੈ, ਉਹਨੂੰ ਵੀ ਮੈਂ ਇਹ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਜਿਵੇਂ ਉਹਨਾਂ ਨੇ ਸਾਡੀਆਂ ਭੈਣਾਂ ਨਾਲ ਵਾਅਦਾ ਕੀਤਾ ਸੀ ਹਜ਼ਾਰ ਹਜ਼ਾਰ ਰੁਪਏ ਦਾ, ਜਿਹੜਾ ਕਿ ਵਾਅਦਾ ਹਜੇ ਤੱਕ ਪੂਰਾ ਨਹੀਂ ਕੀਤਾ। ਜਿਵੇਂ ਹੁਣ ਮੂਹਰੇ ਰੱਖੜੀ ਦਾ ਤਿਉਹਾਰ ਆਉਣ ਵਾਲਾ ਹੈਗਾ ਗਾ, ਉਸ ਤੋਂ ਬਾਅਦ ਉਹਨਾਂ ਨੇ ਵਾਅਦਾ ਕਰਿਆ ਸੀ ਵੀ ਮੈਂ ਗਿਆਰਾਂ ਸੌ ਰੁਪਈਆ ਦੇਊਂ, ਹਜ਼ਾਰ ਰੁਪਏ ਵਾਲਾ ਵਾਅਦਾ ਤਾਂ ਨਹੀਂ ਪੂਰਾ ਕੀਤਾ। ਤੇ ਮੈਂ ਬੇਨਤੀ ਕਰਦੀ ਹਾਂ ਸਰਦਾਰ ਭਗਵੰਤ ਮਾਨ ਜੀ ਨੂੰ ਕਿ ਭੈਣਾਂ ਨੂੰ ਰੱਖੜੀ ਦੇ ਤਿਉਹਾਰ ਤੇ ਗਿਆਰਾਂ ਗਿਆਰਾਂ ਸੌ ਰੁਪਈਆ ਜ਼ਰੂਰ ਉਹ ਦੇ ਦੇਣ। ਤੇ ਨਾਲ ਹੀ ਮੈਂ ਮੇਰੀਆਂ ਭੈਣਾਂ ਨੂੰ ਸਾਉਣ ਦੇ ਮਹੀਨੇ ਦੀਆਂ ਤੇ ਤੀਆਂ ਦੇ ਤਿਉਹਾਰ ਦੀਆਂ ਲੱਖ ਲੱਖ ਵਧਾਈਆਂ ਵੀ ਦਿੰਦੀ ਹਾਂ। ਤੇ ਮੈਂ ਉਹਨਾਂ ਭੈਣਾਂ ਨੂੰ ਵੀ ਬੇਨਤੀ ਕਰਦੀ ਹਾਂ ਜਿਹੜੀਆਂ ਕਿ ਆਪਦੇ ਰਜੇਵਿਆਂ ਦੇ ਕਾਰਨ ਪੇਕੇ ਘਰੇ ਨਹੀਂ ਜਾ ਸਕਦੀਆਂ, ਉਹ ਇਹੀ ਤਿਉਹਾਰ ਆਪਦੇ ਸਹੁਰਿਆਂ ਦੇ ਘਰੇ ਰਲ ਮਿਲ ਕੇ ਮਨਾਉਣ। ਇਹਦੇ ਨਾਲ ਆਪਣੇ ਜਿਹੜੇ ਰਿਸ਼ਤਿਆਂ ਦੇ ਤੰਦ ਨੇ ਉਹ ਮਜ਼ਬੂਤ ਹੁੰਦੇ ਨੇਗੇ ਤੇ ਆਪਣਾ ਜਿਹੜਾ ਆਂਢ ਗੁਆਂਢ ਦਾ ਪਿਆਰ ਵੀ ਹੈਗਾ ਭੈਣਾਂ ਨਾਲ, ਉਹ ਵੀ ਵੱਧਦਾ ਹੈਗਾ ਗਾ।